ਫਿਰੋਜ਼ਪੁਰ ਫਰੀਦਕੋਟ ਸੜਕ ਤੇ ਦਰਦਨਾਕ ਸੜਕ ਹਾਦਸਾ ਵਾਪਰਿਆ। ਦੋ ਗੱਡੀਆਂ ਦੀ ਆਪਸ ਵਿੱਚ ਭਿਆਨਕ ਟੱਕਰ ਹੋਈ ਹੈ। ਫਿਰੋਜ਼ਪੁਰ ਫਰੀਦਕੋਟ ਉੱਪਰ ਪੈਂਦੇ ਪਿੰਡ ਸਾਈਆਂਵਾਲਾ ਕੋਲ ਦੋ ਗੱਡੀਆਂ ਦੀ ਆਪਸੀ ਟੱਕਰ ਦੌਰਾਨ ਚਾਰ ਲੋਕ ਗੰਭੀਰ ਜ਼ਖਮੀ ਹੋਏ ਨੇ। ਗੰਭੀਰ ਸੱਟਾਂ ਲੱਗੀਆਂ ਨੇ, ਜਿੱਥੇ ਕਿ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਫਰੀਦਕੋਟ ਸਾਈਡ ਤੋਂ ਸਵਿਫਟ ਕਾਰ ਤੇਜ਼ ਰਫ਼ਤਾਰ ਵਿੱਚ ਆ ਰਹੀ ਸੀ ਅਤੇ ਸੰਤੁਲਨ ਵਿਗੜਨ ਕਾਰਨ ਇਨੋਵਾ ਗੱਡੀ ਵਿੱਚ ਜਾ ਵੱਜੀ। ਇਸ ਭਿਆਨਕ ਟੱਕਰ ਵਿੱਚ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ। ਐਕਸੀਡੈਂਟ ਦੀ ਇਹ ਘਟਨਾ ਇਨੋਵਾ ਗੱਡੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਕਿ ਕਿਸ ਤਰ੍ਹਾਂ ਬੈਲੈਂਸ ਵਿਗੜਨ ਕਾਰਨ ਇਹ ਹਾਦਸਾ ਵਾਪਰਿਆ ਹੈ। ਪੁਲਿਸ ਵੱਲੋਂ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਮਾਮਲੇ ਦੀ ਜਾਂਚ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਰਿੰਦਰਪਾਲ ਸਿੰਘ ਹੈ ਜੀ।
ਵਰਿੰਦਰਪਾਲ, ਇਹ ਜਿਹੜੀ ਡੈਥ ਹੋਈ ਹੈ ਕਿਸ ਤਰ੍ਹਾਂ ਹੋਈ ਤੇ ਕਿੰਦੀ ਹੋਈ?
ਇਹ ਜੀ ਕੱਲ ਫਿਰੋਜ਼ਪੁਰ ਤੋਂ ਜਾ ਰਿਹਾ ਸੀ ਜਗਸੀਰ ਸਿੰਘ ਜੀ ਪਿੰਡ ਵਾਂ ਤੋਂ, ਸਾਈਂ ਵਾਲੇ ਦੁਕਾਨ ਆ ਜੀ ਇਹਦੀ, ਤੇ ਆਹਮੋ ਸਾਹਮਣੇ ਟੱਕਰ ਹੋਈ ਹੈ ਦੋ ਗੱਡੀਆਂ ਦੀ।
ਹਾਂ ਹਾਂ।
ਹਾਂਜੀ, ਉਧਰੋਂ ਨੋਵਾ ਆ ਰਹੀ ਸੀ ਫਰੀਦਕੋਟ ਨਹੀਂ, ਉਹ ਇਧਰੋਂ ਜਾ ਰਹੀ ਸੀ ਗੱਡੀ।
ਕੀ ਜ਼ਬਰਦਸਤ ਟੱਕਰ ਹੋਈ?
ਹਾਂਜੀ, ਜ਼ਬਰਦਸਤ ਟੱਕਰ ਹੋ ਗਈ ਜੀ।
ਕੋਈ ਲਾਪਰਵਾਹੀ ਸੀ ਉਹਦੀ ਨੋਵਾ ਵਾਲੀ ਦੀ, ਕੀ ਕਾਰਨ?
ਇਹ ਨਹੀਂ ਸਮਝ ਆਈ ਜੀ ਐਕਸੀਡੈਂਟ ਦੀ, ਕੋਈ ਸਾਹਮਣੇ ਸਾਹਮਣੇ ਹੋਈ ਹੈ ਟੱਕਰ ਜੀ।
ਹਾਂ ਹਾਂ।
ਇੱਕ ਵਿੱਚ ਮੋਟਰਸਾਈਕਲ ਵੀ ਹੈ ਜੀ।
ਅੱਛਾ ਅੱਛਾ।
ਤੇ ਕੱਲ ਮਨਪ੍ਰੀਤ ਹਸਪਤਾਲ ਚੋਂ ਇੱਥੋਂ ਦ- ਇਹਨਾਂ ਨੇ ਰੈਫਰ ਕਰਤਾ ਲੁਧਿਆਣੇ, ਲੁਧਿਆਣੇ ਜਾ ਕੇ ਮੌਤ ਹੋ ਗਈ ਜੀ।
ਅੱਛਾ।
ਹਾਂਜੀ।
ਹੁਣ ਕੀ ਮੰਗ?
ਉਹ ਮੰਗ ਇਹ ਹੈ ਜੀ, ਇਨਸਾਫ ਮਿਲਣਾ ਚਾਹੀਦਾ ਜੀ।
ਠੀਕ।
ਸਾਨੂੰ ਤਾਂ।
ਕਿੰਨੀ ਕੁ ਉਮਰ ਸੀ ਇਹਦੀ?
ਇਹਦੀ ਪੰਜਾਹ ਸਾਲ ਦੀ ਉਮਰ ਹੈ ਜੀ।
ਪੰਜਾਹ ਕੁ ਸਾਲ।
ਹਾਂਜੀ।
ਠੀਕ ਹੈ। ਉਹ ਵਾਪਸ ਆਪਣੀ ਦੁਕਾਨ ਤੇ ਜਾ ਰਿਹਾ ਸੀ?
ਹਾਂਜੀ, ਦੁਕਾਨ ਤੇ ਸ਼ੈੱਡ ਪਾਈ ਜਾਂਦਾ ਸੀਗਾ ਜੀ, ਉਹ ਦੁਕਾਨ ਤੇ ਸਮਾਨ ਲੈ ਕੇ ਚੱਲਿਆ ਸੀਗਾ ਜੀ। ਬਸ ਪਿੰਡ ਪਹੁੰਚਣ ਵਾਲਾ ਸੀਗਾ ਜੀ, ਬਸ ਅੱਧਾ ਕਿਲੋਮੀਟਰ ਵਾਟ ਹੀ ਰਹਿ ਗਈ ਸੀ, ਸਕੂਲ ਕੋਲੇ, ਸਾਈਆਂ ਵਾਲੇ ਕੋਲੇ।
ਠੀਕ।
ਉੱਥੇ ਹੋਇਆ ਜੀ।
ਹਾਦਸਾ ਹੋਇਆ।
ਹਾਦਸਾ ਹੋ ਗਿਆ ਜੀ। ਹਾਂਜੀ।
ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ, ਸਾਬਕਾ ਸਰਪੰਚ ਫਿਰੋਜ਼ਸ਼ਾਹ ਜੀ।
ਹਾਂਜੀ।
ਮੇਰਾ ਰਿਸ਼ਤੇਦਾਰ ਸੀਗਾ ਜੀ ਜਗਸੀਰ ਸਿੰਘ ਪਿੰਡ ਵਾਂ ਤੋਂ। ਜਦੋਂ ਐਕਸੀਡੈਂਟ ਹੋਇਆ, ਇਹਨੂੰ ਚੁੱਕ ਕੇ ਇਹਨਾਂ ਨੇ ਅਮਨਦੀਪ ਹਸਪੀਟਲ ਲੈ ਕੇ ਆਂਦਾ, ਜਿਹਨੇ ਬ੍ਰਾਂਚ ਖੁੱਲੀ ਮੱਲਵਾਲ। ਉੱਥੇ ਇਹਨਾਂ ਨੇ ਮਰੀਜ਼ ਥੋੜ੍ਹਾ ਸੀਰੀਅਸ ਥੋੜ੍ਹਾ ਜ਼ਿਆਦਾ ਸੀਗਾ। ਅਸੀਂ ਕਿਹਾ ਡੀਐਮਸੀ 'ਚ ਲੈ ਕੇ ਜਾਣਾ, ਇਹ ਕਹਿੰਦੇ ਵੀ ਤੁਸੀਂ ਅਮਨਦੀਪ ਹਸਪੀਟਲ ਲੈ ਕੇ ਜਾਓ ਸਾਡੇ ਅੰਮ੍ਰਿਤਸਰ। ਅਸੀਂ ਕਿਹਾ ਅਸੀਂ ਡੀਐਮਸੀ ਲੈ ਕੇ ਜਾਣਾ। ਸਾਨੂੰ ਨੇ ਨਾ ਤਾਂ ਸਟਾਫ ਦਿੱਤਾ ਜੀ, ਨਾ ਸਾਨੂੰ ਗੱਡੀ ਦਿੱਤੀ ਇਹਨਾਂ ਨੇ। ਅਸੀਂ ਬਾਹਰੋਂ ਸਟਾਫ ਤੇ ਗੱਡੀ ਕੀਤੀ। ਅਸੀਂ ਦੋ ਘੰਟੇ ਖੱਜਲ ਖਰਾਬ ਹੋਏ ਤੇ ਜਦੋਂ ਅਸੀਂ ਲੁਧਿਆਣੇ ਪਹੁੰਚੇ ਤੇ ਸਾਡੇ ਉਹਨੇ ਮਰੀਜ਼ ਦੀ ਮਰੀਜ਼ ਨੂੰ ਉਹਨਾਂ ਨੇ ਡੈਡ ਆਖ ਦਿੱਤਾ।
ਹੋ ਚੁੱਕੀ।
ਡੈਥ ਹੋ ਚੁੱਕੀ ਸੀ।
ਮਰ ਮਰਤਕ ਕਰਾਰ ਰਹੇ।
ਹਾਂਜੀ, ਜੇ ਸ਼ਾਇਦ ਦੋ ਘੰਟੇ ਪਹਿਲਾਂ ਪਹੁੰਚ ਜਾਂਦੇ, ਸ਼ਾਇਦ ਸਾਡਾ ਮਰੀਜ਼
ਕਹਿੰਦੇ ਵੀ ਲੇਟ ਹੋ ਗਏ।
ਇਹ ਕੀਮਤੀ ਜਾਨ ਜਿਹੜੀ।
ਹਾਂ ਕੀਮਤੀ ਜਾਨ ਬਚ ਜਾਂਦੀ ਜੀ।
ਹਾਂਜੀ।
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਇਹਨਾਂ ਦੇ ਦੂਜਾ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਲਾਪਰਵਾਹੀ ਕੀਤੀ ਹੈ।
ਹਾਂ, ਲਾਪਰਵਾਹੀ ਕੀਤੀ ਹੈ ਜੀ। ਤੇ ਇੱਕ ਘੰਟੇ ਵਿੱਚ ਸਾਥੋਂ ਇਹਨਾਂ ਨੇ ਕੋਈ ਪਚਵੰਜਾ ਛਪੰਜਾ ਰੁਪਈਆ ਬਿੱਲ ਬਣਾ ਲਿਆ ਜੀ। ਹਾਂਜੀ।
ਮਰੇ ਦੇ ਮਰੇ ਦੇ ਬਿੱਲ ਬਣਾਤਾ।
ਹਾਂਜੀ। ਆ ਮਰੇ ਜੋ ਜਦੋਂ ਵੈਂਟੀਲੇਟਰ ਤੇ ਪਏ ਪਏ ਦੇ ਪੈਸੇ ਲੈ ਲਏ ਲੈ ਲਏ ਉਹਨਾਂ ਨੇ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਸਰ?
ਮੇਰਾ ਨਾਮ ਕੇਵਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਵਾਂ ਜੀ।
ਹਾਂਜੀ
ਸਾਡੇ ਭਾਈ ਸਾਹਿਬ ਸੀ ਛੋਟੇ ਜੀ। ਜਦੋਂ ਹਾਦਸਾ ਹੋਇਆ, ਅਸੀਂ ਉਹਨਾਂ ਨੂੰ ਫਿਰੋਜ਼ਪੁਰ ਅਮਨਦੀਪ ਹਸਪਤਾਲ ਚ ਲੈ ਕੇ ਆਏ ਸੀ। ਉਹਨਾਂ ਨੂੰ ਲਿਆਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਇਹਦਾ ਟ੍ਰੀਟਮੈਂਟ ਕਰੋਗੇ, ਕਿਵੇਂ?
ਹਾਂਜੀ।
ਉਹ ਕਹਿੰਦੇ ਵੀ ਸਾਡੇ ਵੱਲੋਂ ਤਾਂ ਨਹੀਂ ਹੋ ਸਕਦਾ ਕੋਈ, ਤੇ ਤੁਸੀਂ ਸਾਨੂੰ ਤੁਸੀਂ ਸਾਡੇ ਹਸਪੀਟਲ ਲੈ ਕੇ ਜਾਓ ਅਮਨਦੀਪ ਉਸ ਬ੍ਰਾਂਚ। ਅਸੀਂ ਬਥੇਰੇ ਉਹਨਾਂ ਨਾਲ ਤਰਲੇ ਕੱਢੇ ਵੀ ਸਾਨੂੰ ਛੁੱਟੀ ਕਰੋ ਜਾਂ ਇਹਦਾ ਇਲਾਜ ਕਰੋ, ਪਰ ਸਾਨੂੰ ਉਹਨਾਂ ਨੇ ਬਲੈਕਮੇਲ ਬਹੁਤ ਕੀਤਾ ਉਹਨਾਂ ਨੇ ਸਾਨੂੰ। ਅਸੀਂ ਸਾਨੂੰ ਤਾਂ ਇਹ ਮੰਗ ਆ ਸਾਡੀ ਜੀ, ਉਹਨਾਂ ਦੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ। ਜੇ ਹੋ ਸਕਦਾ ਪਹਿਲਾਂ ਸਾਨੂੰ ਕੋਈ ਟ੍ਰੀਟਮੈਂਟ ਦੇਣ ਦੇ ਜਾਂ ਕੋਈ ਸਾਨੂੰ ਰੈਫਰ ਗੱਡੀ ਦੇਣ ਦੇ ਜਾਂ ਕੋਈ ਡਾਕਟਰ ਦੇਣ ਦੇ ਜੀ। ਅਸੀਂ ਫੀਸ ਭਰਨ ਨੂੰ ਤਿਆਰ ਹਾਂ, ਜੋ ਖਰਚਾ ਸਾਡੇ ਕੋਲ ਲਓ, ਸਾਨੂੰ ਡਾਕਟਰ ਦਿਓ, ਨਾਲ ਦਿਓ, ਪਰ ਉਹਨਾਂ ਨੇ ਸਾਡੀ ਕੋਈ ਬਾਂਹ ਨਹੀਂ ਫੜੀ ਜੀ।
ਖੱਜਲ ਖਰਾਬ ਕੀਤਾ।
ਅਖੀਰ ਖੱਜਲ ਖਰਾਬ ਕੀਤਾ। ਖੱਜਲ ਖਰਾਬ ਤੋਂ ਬਾਅਦ ਅਸੀਂ ਫਿਰ ਆਪਦੀ ਗੱਡੀ ਪ੍ਰਾਈਵੇਟ ਲੈ ਕੇ ਹਸਪਤਾਲ ਪਹੁੰਚੇ। ਹਸਪਤਾਲ ਜਾਂਦੇ ਜਾਂਦੇ ਉਹਦੀ ਸਾਡੇ ਭਾਈ ਸਾਹਿਬ ਦੀ ਡੈਥ ਹੋ ਗਈ।
ਯੈਸ।
ਹੋ ਸਕਦਾ ਟਾਈਮ ਹੁੰਦਾ, ਬਚ ਵੀ ਸਕਦਾ।
ਬਿਲਕੁਲ ਜੀ, ਬਿਲਕੁਲ।
ਹੋ ਸਕਦਾ ਜੇ ਕੋਈ ਸਾਡੇ ਕੋਲ ਟਾਈਮ ਕੋਈ ਦੋ ਘੰਟੇ, ਚਾਰ ਘੰਟੇ, ਅਸੀਂ ਛੇ ਵਜੇ ਉੱਥੇ ਗਏ, ਅਸੀਂ ਘੰਟੇ ਸਾਨੂੰ ਕਿਤੇ ਲਾਉਣ ਦੇ ਉੱਥੇ, ਹੋ ਸਕਦਾ ਡਾਕਟਰ ਵੀ ਉਹ ਕਹਿੰਦੇ ਵੀ ਤੁਸੀਂ ਲੇਟ ਹੋ ਗਏ, ਤਾਂ
ਉਹਨਾਂ ਦੀ ਐਂਬੂਲੈਂਸ ਅਸੀਂ ਤਾਂ ਦੇਵਾਂਗੇ ਜੇ ਤੁਸੀਂ ਸਾਡੇ ਹਸਪਤਾਲ 'ਚ ਅੰਮ੍ਰਿ- ਉੱਥੇ ਲੈ ਕੇ ਜਾਓਗੇ ਅੰਮ੍ਰਿਤਸਰ।
ਲੈ ਕੇ ਜਾਓਗੇ। ਆਹ ਹਾਲਾਤ ਹੋਏ ਪਏ ਆ ਡਾਕਟਰਾਂ ਦੇ ਅੱਜ ਕੱਲ੍ਹ ਜੀ। ਅਸੀਂ ਕਹਿੰਦੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਲਾਲਚ ਪਿੱਛੇ
ਲਾਲ ਲਾਲਚ ਪਿੱਛੇ ਜੀ, ਲਾਲਚ। ਇਹਨਾਂ ਦੀ ਬ੍ਰਾਂਚ ਹੈ ਜੀ ਇਹ ਅਮਨਦੀਪ ਹਸਪਤਾਲ, ਇੱਕ ਨੇ ਸਾਡੇ ਹਸਪੀਟਲ ਲੈ
ਹਾਂ।
ਇੱਕ ਘੰਟੇ ਵਿੱਚ ਸਾਨੂੰ ਛਪੰਜਾ ਰੁਪਈਆ ਲੈ ਲਿਆ ਜੀ ਉਹਨਾਂ ਨੇ।
ਕੇ ਜਾਓ। ਇੱਕ ਘੰਟੇ ਛਪੰਜਾ ਹਜ਼ਾਰ ਰੁਪਈਆ ਲੈ ਲਿਆ ਜੀ।
ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੇ ਕੀ ਕਾਰਵਾਈ?
ਉਹ ਸਾਈ ਵਾਲੇ ਹੋਇਆ ਜੀ, ਇਹ ਤਾਂ ਕੋਈ ਸੰਤੁਲਨ ਵਿਗੜ ਗਿਆ ਗੱਡੀ ਦਾ, ਟਾਇਰ ਫਟਣ ਕਰਕੇ ਅਚਾਨਕ ਜਿਹੜਾ ਐਕਸੀਡੈਂਟ ਹੋਇਆ ਸਾਈਆਂ ਵਾਲੇ।
ਕਿੱਥੇ ਹੋਇਆ, ਕਿੱਥੇ ਆ? ਸਾਂਝਾ ਵਾਲੇ ਕੋਲ ਹੋਇਆ।
ਹਾਂ, ਉੱਥੇ ਹੋਇਆ ਸਾਈਆਂ ਵਾਲੇ ਕੋਲ।
ਤੇ ਇਹ ਕਿੱਧਰ ਜਾ ਰਹੇ ਸੀਗੇ?
ਇਹ ਕੋ- ਫਰੀਦਕੋਟ ਨੂੰ ਜਾ ਰਹੇ ਸੀਗੇ।
ਅੱਛਾ, ਅੱਗੋਂ ਕੀ ਵੱਜਿਆ ਵਿੱਚ?
ਅੱਗੋਂ ਕੋਈ ਇਹ ਨੋਵਾ ਗੱਡੀ ਆ ਰਹੀ ਸੀ, ਇਹਨਾਂ ਦਾ ਸੰਤੁਲਨ ਵਿਗੜ ਗਿਆ ਗੱਡੀ ਦਾ, ਵਿਚਕਾਰ ਸੜਕ ਦੇ ਵਿਚਕਾਰ ਚਲੇ ਗਈ।
ਹਾਂ ਹਾਂ।
ਅੱਗੋਂ ਆ ਰਹੀ ਸੀ ਨੋਵਾ ਗੱਡੀ, ਉਹਦੇ ਵਿੱਚ ਵੱਜਣ ਕਾਰਨ ਆਪਸ ਵਿੱਚ ਗੱਡੀਆਂ ਵੱਜੀਆਂ।
ਤੇ ਗੱਡੀਆਂ ਆਪਸ ਵਿੱਚ ਵੱਜੀਆਂ? ਤੇ ਕਿੰਨੀ ਮੌਤ ਕਿੰਨੀ ਹੋਈ?
ਉਹ ਜਸਜੀਤ ਸਿੰਘ ਦੀ ਹੋਈ।
ਕਿੰਨੀ ਕੁ ਉਮਰ?
ਉਮਰ ਪੰਜਾਹ ਕੁ ਸਾਲ ਦੀ ਹੋਈ।
ਪੰਜਾਹ ਸਾਲ।
ਹਾਂਜੀ।
ਕਾਰਵਾਈ ਕਰ ਰਹੇ ਸਰ?
ਹਾਂਜੀ, ਕਾਰਵਾਈ ਕਰ ਰਹੇ।